ਕੀ ਇਹਦੇ ਨਾਲ ਮੱਥਾ ਮਾਰੀ ਜਾਂਦਾ ਯਾਰ ਤੂੰ? ਚੱਲ ਤੈਨੂੰ ਨਵਾਂ ਦਵਾ ਕੇ ਲਿਆਉਣਾ।
ਕਿਉਂ ਬਈ?
ਹੋਰ ਯਾਰ, ਤੇਰੇ ਪਿੰਡ 'ਚ ਯਾਰ ਇਹਦੇ ਨਾਲ ਠੁੱਕ ਨਹੀਂ ਬਣਦੀ।
ਉਹ ਸਹੀ ਗੱਲ ਆ ਬਈ, ਨਵਾਂ ਲਿਆਵਾਂਗੇ, ਨਾਲੇ ਸੁਪਰ ਸੀਡਰ ਨਹੀਂ ਪੈਂਦਾ ਇਹਦੇ ਵਿੱਚ।
ਨਾ, ਤੂੰ ਮੇਰੀ ਗੱਲ ਸੁਣ।
ਹਾਂ ਬਈ।
ਮੈਂ ਤੈਨੂੰ ਤਾਂ ਸਲਾਹ ਦਿੰਦਾ ਵੀ ਚੱਲ ਆਪਣਾ ਭਾਈ ਹੈ, ਵੀ ਯਾਰ ਪਿੰਡ 'ਚ ਸੋਹਣਾ ਨੀ ਲੱਗਦਾ, ਤੂੰ ਲੰਘਦਾ ਜਦੋਂ ਸੋਹਣਾ ਨਹੀਂ ਲੱਗਦਾ।
ਕੰਮ ਸੋਹਣਾ ਤਾਂ ਬਈ ਕੰਮਾਂ ਨਾਲ ਹੈ, ਟਰੈਕਟਰਾਂ ਨਾਲ ਥੋੜੀ ਠੁੱਕ ਬਣਦੀ ਹੈ।
ਉਹ ਤਾਂ ਹੈਗਾ ਹੈ, ਹੁਣ ਜਦੋਂ ਕੰਮ ਕਰਦਾ, ਮੱਥਾ ਮਾਰਦਾ ਥੱਲੇ, ਟਰੈਕਟਰ ਵੀ ਤਾਂ ਫਿਰ ਠੁੱਕ ਜਿਹੇ ਵਾਲਾ ਹੋਣਾ ਚਾਹੀਦਾ ਹੈ।
ਨਵੇਂ ਨਾਲ ਕਿਹੜਾ ਬਈ ਵੱਧ ਨਿਕਲ ਜੂ ਫਸਲ?
ਉਹ ਟਾਈਮ ਅੱਧਾ ਲੈਂਦਾ ਨਵਾਂ,
ਓਹੋ,
ਹੈ ਬਈ।
ਅੱਧਾ ਟਾਈਮ ਲੈਂਦਾ।
ਉਹ ਤੇਰੀ ਯਾਰ ਫਿਰ ਉਹੀ ਪੁਰਾਣੀ ਸੋਚ ਹਨਾ। ਹੈ
ਨਾ ਬਈ, ਪੁਰਾਣੀ ਦਾ ਸੋਚ ਤਾਂ ਨਹੀਂ ਹੈਗੀ ਆਪਣੀ।
ਇਹ ਕਿੰਨੇ ਕਿੱਲੇ ਪਾਉਂਦਾ?
40-42 ਕਿੱਲੇ ਵਾਹੁੰਦਾ ਬਈ ਇਹ ਟਰੈਕਟਰ।
ਅੱਛਾ, 2 ਲੱਖ ਦਾ ਹੋਣਾ ਨਾ।
40 ਕਿੱਲਿਆਂ ਦੀ ਖੇਤੀ ਕਰਦਾ ਹੈ।
ਹਾਂ ਬਈ।
ਫਿਰ ਉਹ 10 ਲੱਖ ਦਾ ਹੋਊ ਨਵਾਂ ਤਾਂ, ਦੇਖ ਲਾ ਉਹਦਾ।
ਚਲੋ ਆਪਾਂ ਤਾਂ ਯਾਰ ਬਾਈ ਮਜ਼ਾਕ ਕਰਦੇ ਆਂ, ਮੈਸੇਜ ਦੇਣ ਵਾਸਤੇ ਇੱਕ ਵੀਡੀਓ ਬਣਾਈ ਹੈ। ਬਹੁਤ ਸੋਹਣਾ ਕੰਮ ਹੈ ਬਾਈ ਤੇਰਾ, ਬਹੁਤ ਸੋਹਣਾ ਟਰੈਕਟਰ ਹੈ। 40 ਕਿੱਲਿਆਂ ਦੀ ਖੇਤੀ ਇਕੱਲਾ ਟਰੈਕਟਰ ਕਰਦਾ। ਆਪਾਂ ਤਾਂ ਵੀਡੀਓ ਬਣਾਈ ਸਪੈਸ਼ਲ ਵੀ ਜਿਹੜੇ ਲੋਕ ਹਨਾ ਬਾਈ ਗਲ ਗੁੱਠਾ ਦੇ ਕੇ ਨਵੇਂ ਟਰੈਕਟਰ ਕਢਾਉਂਦੇ ਆ, ਹੈਂ,
ਹਾਂ, ਗਲਤ ਹੈ ਬਈ, ਆਪਦੇ ਹਿਸਾਬ ਨਾਲ ਸੋਚਣਾ ਚਾਹੀਦਾ ਹੈ।
ਜ਼ਮੀਨ ਦੇ ਹਿਸਾਬ ਨਾਲ ਟਰੈਕਟਰ ਲਓ।
ਹਾਂ ਬਈ।
ਹੁਣ ਜੇ ਬਾਈ ਕਹਦੇ ਵੀ ਮੈਂ ਅੱਜ ਦਾ ਯਾਰ ਵੱਡਾ ਟਰੈਕਟਰ ਲੈਣਾ, ਸੋਹਣਾ ਨਹੀਂ ਲੱਗਦਾ, ਤਾਂ ਇਹ ਸੋਚ ਵਧੀਆ ਬਾਈ ਦੀ। ਜੇ ਕਹਦੇ ਵੀ ਤਾਂ ਗਲਤ ਗੱਲ ਹੀ ਹੈ ਹਨਾ ਉਹ।
ਹਾਂ ਬਈ।
ਇਹਦਾ ਸਾਰਾ ਕੁਝ ਹੈ।
ਨਵਾਂ ਲੈਣਾ ਵੀ ਮਾੜਾ ਨਹੀਂ ਹੈਗਾ, ਪਰ ਜਿੰਨਾ ਚਿਰ ਸਰਦਾ ਨਾ ਸਾਰਨਾ ਚਾਹੀਦਾ।
ਨਵਾਂ ਵੀ ਲਓ ਯਾਰ, ਜਦੋਂ ਹੱਥ ਪੈਂਦਾ, ਜਿਹੜੀ ਚੀਜ਼ ਦੇ ਹੱਥ ਪੈਂਦਾ ਉਹ ਚੀਜ਼ ਖਰੀਦੋ। ਪਰ
ਨਵਾਂ ਕਢਾ ਕੇ ਬਈ ਜਿਹਨੇ ਨੇ ਕਿਰਾਇਆ ਕਮਾਉਣਾ ਜਾਂ ਮੋਟਰ ਕਿਰਾਇਆ, ਸੁਪਰ ਸੀਡਰ ਚਲਾਉਣਾ, ਫਿਰ ਤਾਂ ਫਾਇਦਾ ਹੈ।
ਹਾਂ ਹਾਂ,
ਉਹ ਖੇਤੀ ਕਰਨ ਨੂੰ ਵਧੀਆ ਬਈ ਆਪਦੀ।
ਅੱਛਾ, ਇਹਦਾ ਖਰਚਾ ਖੁਰਚਾ ਕਿੰਨਾ ਕੁ?
ਹਾਂ, ਖਰਚਾ ਤਾਂ ਬਈ ਸਾਰੇ ਆਮ ਟਰੈਕਟਰਾਂ ਜਿੰਨੀ ਹੈ ਇਹਦਾ ਖਰਚਾ।
ਆਮ ਜਿੰਨਾ ਹੀ ਹੈ, ਕੋਈ ਜ਼ਿਆਦਾ ਮਹਿੰਗੇ ਇੰਪਲੀਮੈਂਟਸ ਲੈਣ ਦੀ ਵੀ ਨੀ ਲੋੜ ਹਨਾ।
ਹਾਂ ਬਈ। ਹਾਂ ਬਈ,
ਹੁਣ ਵੱਡਾ ਟਰੈਕਟਰ ਲੈ ਲਿਆ, ਫਿਰ ਇੰਪਲੀਮੈਂਟਸ ਵੀ ਵੱਡੇ ਲੈਣੇ ਪੈਣਗੇ।
ਟੈਨਸ਼ਨ ਵੀ ਹੈ ਬਈ, ਉਹ ਖੜਾ 10 ਲੱਖ ਦਾ ਵਿਆਜ ਭਰਨਾ ਹੈ।
ਸਹੀ ਗੱਲ ਆ, ਸਹੀ ਗੱਲ ਆ।
ਇਹਦੀ ਕੋਈ ਟੈਨਸ਼ਨ ਨਹੀਂ ਹੈਗੀ, ਕਿਤੇ ਮਰਜ਼ੀ ਖੜਾ ਹੈ, ਕੋਈ ਮਰਜ਼ੀ ਲੈ ਜੇ ਇਹਨੂੰ।
ਹੁਣ ਕਈ ਵੀਰ ਐਂ ਕਹਿ ਦੇਣਗੇ ਵੀ ਕਹਿੰਦਾ ਯਾਰ ਇਹਦਾ ਵੀ ਰਿਪੇਅਰ ਮੰਗਦਾ ਹੋਣਾ ਬਾਹਲੀ।
ਰਿਪੇਅਰ ਦਾ ਬਈ ਫਿਰ ਕੰਮ ਵੀ ਕਰਦਾ ਹੈ ਆਈ ਸਾਲ।
ਯਾਰ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਆਹ ਬਾਈ ਕੋਲੇ ਕੰਬਾਈਨ ਹੈ, ਕਿੰਨੇ ਕੁ ਲੱਖ ਦੀ ਹੋਊਗੀ ਉਹ?
ਬਈ ਉਹ 7-8 ਲੱਖ ਦੀ ਮਸ਼ੀਨ ਆ ਆਪਣੀ ਉਹ।
7-8 ਲੱਖ ਦੀ ਕੰਬਾਈਨ ਆ ਬਾਈ ਕੋਲੇ ਮਸ਼ੀਨ। ਤੇ ਆਮ ਮਸ਼ੀਨ ਹੁੰਦੀ 20 ਕੁ ਲੱਖ ਦੀ ਨਵੀਂ,
ਹਾਂ ਬਈ, ਜੇ 25 ਮਾਡਲ ਮਸ਼ੀਨਾਂ ਆਈਆਂ, ਓਨੇ ਕਿੱਲੇ ਉਹਨਾਂ ਨੇ ਵੱਢੇ ਨੇ, ਓਨੀ ਆਪਾਂ ਨੇ ਵੱਢਤੇ, ਕੋਈ ਟੈਨਸ਼ਨ ਨਹੀਂ ਹੈਗੀ।
ਓਨੀ ਕਮਾਈ ਉਹਨੇ ਕਰੀ ਹੈ, ਓਨੀ ਤੂੰ ਕਰ ਗਿਆ।
ਨਾਲੇ ਯਾਰ ਦੋਸਤਾਂ ਦਾ ਡੰਗ ਵੀ ਸਰਦੇ ਆ ਬਈ।
ਸਹੀ ਗੱਲ ਹੈ। ਮੰਨ ਲਓ ਕਿ ਵੀ ਨਵੇਂ ਸੰਦ ਤੇ ਨਵਾਂ ਸੰਦ ਵੀ ਯਾਰ ਜਿਹਨੇ ਲੈਣਾ ਬਹੁਤ ਵਧੀਆ ਗੱਲ ਹੈ, ਜਿਹਦਾ ਹੱਥ ਪੈਂਦਾ ਲਓ, ਪਰ ਪਿੱਛੇ ਲੱਗ ਕੇ ਨਾ ਲਓ ਹਨਾ ਕਿਸੇ ਦੇ।
ਹਾਂ ਬਈ। ਹਾਂ, ਕਿਸੇ ਦੇ ਪਿੱਛੇ ਤਜਰਬਾ ਹੋਣਾ ਚਾਹੀਦਾ ਬੰਦੇ ਨੂੰ ਵੀ ਆਪਾਂ ਮੋੜ ਲਾਂਗੇ ਨਵਾਂ ਲਿਆ ਕੇ।
ਹੁਣ ਹਾਂ, ਜਿਵੇਂ ਬਾਈ ਦਾ ਗਵਾਂਢੀ, ਜਿਵੇਂ ਬਾਈ ਦਾ ਗੁਆਂਢੀ ਨਵਾਂ ਸਵਰਾਜ ਕਢਾ ਲਿਆ ਆ, ਹੁਣ ਉਹ ਇਹਨੂੰ ਐ ਜਿਹਦਾ ਇਹਦੀ ਸੋਚ ਨਾ ਸਹੀ ਹੋਈ ਫਿਰ ਤਾਂ ਇਹਨੂੰ ਐ ਹੋਊ ਯਾਰ ਆਪਾਂ ਵੀ ਲਈਏ। ਪਰ ਇਹ ਬੰਦੇ ਜੇ ਫੋਕਸ ਆਪਣੀ ਕਮਾਈ ਤੇ ਹੋਇਆ, ਆਪਣੇ ਧੰਦੇ ਤੇ ਹੋਇਆ, ਫਿਰ ਇਹਨੂੰ ਕੋਈ ਮਤਲਬ ਨਹੀਂ, ਕੋਈ ਕੁਛ ਮਰਜ਼ੀ ਲੈ ਜਾਵੇ।
ਆਲੇ ਦਾਲੇ ਸਾਰੇ 855 ਉੱਚੇ ਮਾਡਲ ਨੇ, ਇਹ ਹੀ 98 ਮਾਡਲ ਵਿਹੜੇ ਚ ਬਈ ਕੱਲਾ।
ਹਾਂ, ਕਲਾ ਹੀ ਹੈ, ਝੋਟਾ ਹੈ, ਪੁਰਾਣਾ ਖੁੰਡ ਹੈ।
ਹਾਂ ਹਾਂ।
ਆਹ ਦੇਖ ਲਓ ਬਈ, ਵਾਹਣ ਬੋਰ ਪੂਰਾ ਵਧੀਆ ਬਾਈ ਜਾਂਦਾ ਬਾਈ, ਕੰਮ ਪੂਰਾ ਸੋਹਣਾ ਯਾਰ। ਕਿਸੇ ਪਿੱਛੇ ਲੱਗ ਕੇ ਜ਼ਿਆਦਾ ਮਹਿੰਗੇ ਸੰਦ ਨਾ ਲਓ, ਜਿੱਥੇ ਹੱਥ ਪੈਂਦਾ ਉੱਥੇ ਉਹ ਸੰਦ ਲਓ।